ਜੇ ਤੁਸੀਂ ਵੀ ਆਪਦਾ ਘਰ ਵੇਚਣਾ, ਕੋਠੀ ਵੇਚਣੀ ਹੈ, ਮਕਾਨ ਵੇਚਣਾ ਜੀ, ਫ੍ਰੀ ਦੇ ਵਿੱਚ ਐਡ ਤੁਸੀਂ ਆਪਣੇ ਚੈਨਲ ਤੇ ਲਵਾ ਸਕਦੇ ਹੋ। ਜਮਾ ਫ੍ਰੀ 'ਚ ਸਾਰਾ ਆਪਣਾ ਕੰਮ ਹੁੰਦਾ ਜੀ। ਤੁਸੀਂ ਇੱਕ ਵੀਡੀਓ ਬਣਾ ਕੇ ਤੇ ਕੁਝ ਕੁ ਫੋਟੋਆਂ ਤੇ ਸਾਰੀ ਜਾਣਕਾਰੀ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਣਾ ਵੱਟਸਅੱਪ ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਵਾਰ-ਵਾਰ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ, ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡੇ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ ਇਹ, ਤੇ ਤੁਹਾਨੂੰ ਵੀਡੀਓ ਸਾਰਿਆਂ ਨੂੰ ਪਸੰਦ ਵੀ ਆਊਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਚੈਨਲ ਤੇ ਪਹੁੰਚੇ ਹੋ ਜੀ, ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜਿੰਨੇ ਕੁ ਰੇਟਾਂ ਵਾਸਤੇ ਘਰ, ਕੋਠੀ, ਮਕਾਨ ਵਾਸਤੇ ਤੁਸੀਂ ਕਹਿੰਦੇ ਹੋ, ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਤੁਸੀਂ ਵੀਡੀਓ ਦੇਖਦੇ ਹੋ ਜੀ ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ। ਤੇ ਆਪਣੀ ਜਿਹੜੀ YouTube family ਹੈ ਜੀ, ਉਹ ਵੀ ਬਹੁਤ ਵੱਡੀ ਹੋ ਗਈ। ਆਪਣੇ ਚੈਨਲ ਦਾ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੋ ਗਿਆ ਜੀ। ਤੁਹਾਡੇ ਸਾਰਿਆਂ ਦੇ ਸਪੋਰਟ ਕਰਕੇ ਆਹ ਕੁਛ ਹੋਇਆ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਅੱਗੇ ਸਾਰੇ ਆਪਾਂ ਕਮੈਂਟ ਵੀ ਪੜਾਂਗੇ। ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਜਿਹੜੇ ਏਰੀਏ ਚੋਂ ਜਾਂ ਕਿਵੇਂ ਵੀ ਕਮੈਂਟ ਕਰਦੇ ਹੋ ਜੀ, ਤੁਹਾਡੇ ਨਾਮ ਵੀ ਲਵਾਂਗੇ, ਕਮੈਂਟ ਵੀ ਪੜਾਂਗੇ। ਪਹਿਲਾਂ ਜਿਹੜਾ ਆਪਾਂ ਇਹ flat ਅੱਜ ਲੈ ਕੇ ਪਹੁੰਚੇ ਹਾਂ, ਇਹਦੀ ਗੱਲ ਕਰਦੇ ਹਾਂ ਜੀ। ਨਵੇਂ flat ਵਾਸਤੇ ਬਹੁਤ ਸਾਰੇ ਕਮੈਂਟ ਆਏ ਸੀਗੇ ਤੇ ਨਵਾਂ flat ਆਪਾਂ ਲੈ ਕੇ ਅੱਜ ਪਹੁੰਚੇ ਹਾਂ ਜੀ। ਗੱਲਬਾਤ ਸਾਰੀ ਨਾਲ ਦੀ ਨਾਲ ਆਪਾਂ ਕਰਦੇ ਚੱਲਦੇ ਹਾਂ, ਨਾਲ ਦੀ ਨਾਲ ਤੁਸੀਂ ਸਾਰੀ ਵੀਡੀਓ ਵੀ ਦੇਖਦੇ ਚੱਲੋ ਜੀ। ਸਭ ਤੋਂ ਪਹਿਲਾਂ ਤਾਂ ਰਸੋਈ ਇਹਨਾਂ ਨੇ ਦਿਖਾਈ ਹੈ ਜੀ, ਜਿਹੜੀ ਰਸੋਈ ਬਣੀ ਹੋਈ ਹੈ, ਜਿੰਨੇ ਕੱਪ ਬੋਰਡ ਬਣੇ ਹੋਏ ਨੇ, ਲੱਕੜ ਦਾ ਜਿੰਨਾ ਕੰਮ ਹੋਇਆ, ਜੋ ਵੀ ਗ੍ਰੇਨਾਈਟ ਦਾ ਹੋਇਆ, ਟਾਈਲਾਂ ਲੱਗੀਆਂ ਹੋਈਆਂ, ਲਾਈਟਿੰਗ ਦਾ ਕੰਮ ਹੋਇਆ, ਬਹੁਤ ਸ਼ੌਂਕ ਨਾਲ ਹੋਇਆ ਜੀ। ਨਵਾਂ flat ਆ ਬਿਲਕੁਲ ਤੇ ਇਹ ਵਿਕਾਊ ਹੈ ਜੀ। ਜੇ ਕਿਸੇ ਨੂੰ ਪਸੰਦ ਆਵੇ ਤਾਂ ਓਨਰ ਨਾਲ ਗੱਲ ਕਰ ਲਿਓ ਜਿਨ੍ਹਾਂ ਦਾ flat ਹੈ। ਬਾਕੀ ਵੀਡੀਓ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ ਜੀ, ਜੋ ਕੁਝ ਬਣਿਆ ਹੋਇਆ, ਜਿਵੇਂ ਡਰਾਇੰਗ ਰੂਮ, ਬਾਥਰੂਮ, ਜਿੰਨੇ ਬੈੱਡਰੂਮ ਬਣੇ ਹੋਏ ਨੇ, ਜਿੰਨਾ ਕੱਪ ਬੋਰਡ ਦਾ ਕੰਮ ਹੋਇਆ, ਜਿੰਨਾ ਲੱਕੜ ਦਾ ਕੰਮ ਹੋਇਆ, ਹਰ ਇੱਕ ਚੀਜ਼ ਦੀ ਤੁਹਾਨੂੰ ਵੀਡੀਓ ਦਿਖਾਈ ਜਾਊਗੀ। ਬਾਕੀ ਸਾਰੀ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ। ਤੇ ਇਹਨਾਂ ਨੇ ਦੋ ਸੌ ਛੇ ਸਕੁਅਰ ਗਜ਼ ਦਾ ਇਹ ਦੱਸਿਆਗਾ flat ਆ, ਥ੍ਰੀ ਬੀ ਐਚ ਕੇ flat ਹੈ ਜੀ ਇਹ, ਦੋ ਸੌ ਛੇ ਸਕੁਅਰ ਗਜ਼ ਹੈ ਤੇ ਪੂਰਾ ਖੁੱਲਾ ਡੁੱਲਾ ਤੇ ਪੂਰਾ ਵੱਡਾ ਹੈਗਾ ਤੇ ਸਾਰਾ ਤਿਆਰ ਮਿਲੂਗਾ ਆਪਾਂ ਨੂੰ। ਜੇ ਤੁਸੀਂ ਹੁਣੇ ਖਰੀਦ ਕੇ ਹੁਣੇ ਰਹਿਣਾ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਰਹਿਣਾ ਸ਼ੁਰੂ ਕਰ ਸਕਦੇ ਹੋ ਹੁਣੇ ਜੀ। ਤੇ ਇਹਨਾਂ ਨੇ ਕਿਹਾ ਹੈਗਾ ਕਦੋਂ ਮਰਜ਼ੀ ਫੋਨ ਕੀਤਾ ਜਾਵੇ, ਜੇ ਕਿਸੇ ਨੇ ਕਰਨਾ, ਕੋਈ ਜਾਣਕਾਰੀ ਲੈਣੀ ਹੈ, ਕੁਝ ਪੁੱਛਣਾ, ਕੋਈ ਖਰੀਦਣ ਦਾ ਹੋਵੇ ਚਾਹਵਾਨ, ਚੌਵੀ ਘੰਟੇ ਇਹਨਾਂ ਦਾ ਨੰਬਰ ਚੱਲਦਾ ਰਹੂਗਾ, ਕਦੋਂ ਵੀ ਤੁਸੀਂ ਫੋਨ ਕਰ ਸਕਦੇ ਹੋ। ਬਾਕੀ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਰੋਡ ਸਾਹਮਣੇ ਲੱਗਦਾਗਾ ਉਹ ਪੰਤਾਲੀ ਫੁੱਟ ਦਾ ਰੋਡ ਲੱਗਦਾਗਾ। ਪੰਤਾਲੀ ਫੁੱਟ ਦੇ ਰੋਡ ਤੇ flat ਆਪਾਂ ਨੂੰ ਮਿਲੂਗਾ, ਥੱਲੇ ਜਿਹੜਾ ਰੋਡ ਮਿਲੂਗਾ ਸੀ। ਪੂਰਾ ਲਗਜ਼ਰੀ, ਪੂਰਾ ਤਿਆਰ, ਪੂਰਾ ਸੋਹਣਾ flat ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਕਿਸੇ ਨੂੰ flat ਇਹ ਪਸੰਦ ਆਉਂਦਾ, ਬਹੁਤ ਸਾਰੀਆਂ ਮੇਰੀਆਂ ਭੈਣਾਂ ਤੇ ਮੇਰੇ ਵੱਡੇ ਬਜ਼ੁਰਗ ਵੀ ਹੁੰਦੇ ਆ ਵਿੱਚ, ਮੇਰੇ ਭਰਾ ਵੀ ਹੁੰਦੇ ਆ, ਜਿਨ੍ਹਾਂ ਨੂੰ flat 'ਚ ਰਹਿਣਾ ਪਸੰਦ ਹੈ ਜਾਂ flat ਲੈਣ ਬਾਰੇ ਤੁਸੀਂ ਸੋਚ ਰਹੇ ਹੋ, ਤਾਂ ਬਹੁਤ ਵਧੀਆ flat ਆ, ਖੁੱਲ੍ਹਾ ਡੁੱਲਾ ਤੇ ਵਧੀਆ ਥ੍ਰੀ ਬੀ ਐਚ ਕੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਸਾਰਿਆਂ ਦੀ ਫਰਮਾਇਸ਼ ਤੇ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਵਿਕਾਊ ਇਹ, ਕੋਈ ਹੋਵੇ ਖਰੀਦਣ ਦਾ ਚਾਹਵਾਨ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕੋਈ ਵੀ ਖਰੀਦਣਾ ਚਾਹੁੰਦਾ ਸੀ ਤਾਂ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਥੱਲੇ ਵੱਡੇ ਵੱਡੇ ਅੱਖਰਾਂ 'ਚ, ਤੇ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜਿਨ੍ਹਾਂ ਦਾ ਇਹ flat ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਦੇ ਵਿੱਚ ਤੁਹਾਨੂੰ ਇਹ flat ਮਿਲ ਚੁੱਕਾ, ਖਰੜ ਮੋਹਾਲੀ ਏਰੀਏ 'ਚ। ਤੇ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਹੈ ਜੀ, ਖਰੜ ਮੋਹਾਲੀ ਸਾਈਡ ਤੋਂ ਕਮੈਂਟ ਆਉਂਦੇ ਰਹਿੰਦੇ ਆ। ਕਈ ਵੀਡੀਓ 'ਚ ਆਪਾਂ ਕਿਹਾ ਵੀ ਹੈ ਵੀ ਖਰੜ ਮੋਹਾਲੀ 'ਚੋਂ ਆਪਾਂ ਕਾਫੀ ਵੀਡੀਓ ਪਾਈਆਂ ਹੋਈਆਂ, ਤੇ ਅੱਜ ਇੱਕ ਹੋਰ ਵੀਡੀਓ ਪਾਤੀ ਸੀ। ਜਿੰਨੇ ਤੁਸੀਂ ਦੇਖ ਰਹੇ ਹੋ ਖਰੜ ਮੋਹਾਲੀ ਸਾਈਡ ਤੋਂ ਜਾਂ ਚੰਡੀਗੜ੍ਹ ਸਾਈਡ ਤੋਂ ਤੁਹਾਨੂੰ flat ਚਾਹੀਦਾ ਸੀ ਤਾਂ ਇਹ ਵਧੀਆ flat ਹੈ, ਇਹ ਤੋਂ ਵਧੀਆ ਮੌਕਾ ਤੁਹਾਨੂੰ ਨਹੀਂ ਮਿਲਣਾ। ਨੀਅਰ ਆਪਾਂ ਗੱਲ ਕਰੀਏ ਤਾਂ ਗ੍ਰੀਨ ਮਾਰਕੀਟ ਤੇ ਨਾਲ ਆਪਾਂ ਨੂੰ ਬੁੱਧਾ ਪਾਰਕ ਨੀਅਰ ਮਿਲੂਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਤੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਡਿਮਾਂਡ ਪਹੁੰਚੀ ਆਪਣੇ ਕੋਲੇ ਬਾਹਠ ਲੱਖ ਤੇ ਨੱਬੇ ਹਜ਼ਾਰ ਰੁਪਈਆ ਇਹਨਾਂ ਨੇ ਇੱਕ ਡਿਮਾਂਡ ਕੀਤੀ ਆ। ਬਾਕੀ ਤੁਸੀਂ ਇਹਨਾਂ ਨਾਲ ਤੁਸੀਂ ਆਪੇ ਗੱਲ ਕਰ ਲਿਓ। ਮੌਕੇ ਤੇ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕੀਤਾ ਜਾਊਗਾ ਜਿਨ੍ਹਾਂ ਦਾ ਇਹ flat ਹੈ ਸੀ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਤਾਂ ਚੁਰਾਸੀ ਦੋ ਸੌ ਚੁਹੱਤਰ ਤੇ ਪੰਜਾਹ ਸੱਤ ਸੌ ਇਕੱਤੀ, ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ ਇਹ ਓਨਰ ਦਾ ਨੰਬਰ ਹੈ ਜਿਨ੍ਹਾਂ ਦਾ flat ਹੈ। ਕੋਈ ਗੱਲ ਕਰਨਾ ਚਾਹੁੰਦਾ ਤਾਂ ਗੱਲ ਕਰ ਸਕਦੇ ਸੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਜਿੰਨਾ ਕੰਮ ਹੋਇਆ, ਜਿੰਨਾ ਮਟੀਰੀਅਲ ਲੱਗਿਆ ਹੋਇਆ, ਜਿੰਨੀ ਲੱਕੜ ਲੱਗੀ ਹੋਈ ਹੈ, ਹਰ ਇੱਕ ਕੰਮ ਜੋ ਵੀ ਡੈਕੋਰੇਸ਼ਨ ਦਾ ਹੋਇਆ ਸੀ, ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਕੋਈ ਕਮੀ ਪੇਸ਼ੀ ਹੈ ਨਹੀਂ, ਨਾ ਕੋਈ ਕੰਪਰੋਮਾਈਜ਼ ਕੀਤਾ ਹੋਇਆ ਸੀ, ਨਾ ਕੋਈ ਮਟੀਰੀਅਲ 'ਚ, ਨਾ ਕੋਈ ਕੰਮ 'ਚ। ਕੋਈ ਪੈਸਾ ਇੱਦਾਂ ਨਹੀਂ ਹੈਗਾ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਦੱਸਿਆਗਾ ਬਹੁਤ ਵਧੀਆ ਕੰਮ ਕਰਵਾਇਆ ਹੋਇਆ, ਸਾਰਾ ਜਿੰਨਾ ਵੀ ਕਰਵਾਇਆ ਹੋਇਆ ਵਧੀਆ ਕੁਆਲਿਟੀ ਦਾ ਰੰਗ, ਵਧੀਆ ਕੁਆਲਿਟੀ ਦੀਆਂ ਪਾਈਪਾਂ ਅੰਡਰਗਰਾਊਂਡ ਦੀਆਂ, ਵਧੀਆ ਕੁਆਲਿਟੀ ਦੀ ਫਿਟਿੰਗ ਹੋਈ ਹੈ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਆਪਦੀ ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ। ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਖਰੜ ਮੋਹਾਲੀ। ਗੱਲ ਤੁਸੀਂ ਆਪ ਕਰ ਲਿਓ। ਨੰਬਰ ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀਗਾ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ, ਤੁਹਾਨੂੰ ਵੀਡੀਓ ਤੇ ਅੱਜ ਜਿਹੜਾ ਆਪਾਂ flat ਲੈ ਕੇ ਪਹੁੰਚੇ ਇਹ ਥ੍ਰੀ ਬੀ ਐਚ ਕੇ ਤੁਹਾਨੂੰ ਕਿਵੇਂ ਦਾ ਲੱਗਿਆ ਸੀ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, flat ਵਧੀਆ ਲੱਗਿਆ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ ਪਹੁੰਚੀਆਂ, ਜਿੰਨੇ ਮੇਰੇ ਵੱਡੇ ਬਜ਼ੁਰਗ ਪਹੁੰਚੇ ਆ, ਜਿੰਨੀਆਂ ਮੇਰੀਆਂ ਮਾਤਾਵਾਂ ਪਹੁੰਚੀਆਂ ਸੀ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਹਰ ਰੋਜ਼ ਘਰ, ਕੋਠੀ, ਮਕਾਨ ਜਾਂ flat ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਜਾਂ ਤੁਹਾਨੂੰ ਅਗਲੀ ਵੀਡੀਓ 'ਚ ਕੀ ਚਾਹੀਦਾ, ਕੋਠੀ ਚਾਹੀਦੀ ਹੈ, ਘਰ ਚਾਹੀਦਾ, ਕਿੰਨੇ ਕੁ ਰੇਟ ਤੱਕ ਤੁਸੀਂ ਚਾਹੁੰਦੇ ਹੋ, ਤਾਂ ਕਮੈਂਟ ਕਰੋ ਜੀ, ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜ਼ਿਆਦਾਤਰ ਆਪਾਂ ਪੁਰਾਣੇ ਜਿਹੜੇ ਘਰ ਹੁੰਦੇ ਆ, ਵਧੀਆ ਰੇਟਾਂ 'ਚ ਹੁੰਦੇ ਆ, ਜਿਵੇਂ ਕਿ ਦਸ ਲੱਖ ਤੱਕ ਜਾਂ ਵੱਧ ਤੋਂ ਵੱਧ ਪੰਦਰਾਂ ਲੱਖ ਤੱਕ, ਉੱਦਾਂ ਦੀਆਂ ਆਪਾਂ ਜ਼ਿਆਦਾ ਐਡਾਂ ਕਰਦੇ ਹਾਂ ਜੀ। ਤੇ ਡਿਮਾਂਡ ਆਉਂਦੀ ਰਹਿੰਦੀ ਹੈ ਅਲੱਗ-ਅਲੱਗ। ਕਈ ਵਾਰੀ ਆਪਾਂ ਨਵੀਂ ਕੋਠੀ ਵੀ ਪਾ ਦਿੰਦੇ ਹਾਂ ਤੁਹਾਡੀ ਫਰਮਾਇਸ਼ ਦੇ ਅਨੁਸਾਰ। ਬਹੁਤ ਸਾਰੇ ਮੇਰੇ ਭਰਾ ਜਾਂ ਮੇਰੀਆਂ ਮਾਤਾਵਾਂ ਕਹਿ ਦਿੰਦੀਆਂ ਵੀ ਸਾਨੂੰ ਨਵੀਂ ਕੋਠੀ ਚਾਹੀਦੀ ਹੈ ਜਾਂ ਨਵਾਂ flat ਚਾਹੀਦਾ। ਮਹੀਨੇ 'ਚ ਆਪਾਂ ਇੱਕ ਅੱਧਾ ਪਾ ਦਿੰਦੇ ਹਾਂ, ਬਾਕੀ ਉਨੱਤੀ ਦਿਨ ਆਪਾਂ ਪਾਉਂਦੇ ਹਾਂ ਸਸਤੇ ਤੇ ਵਧੀਆ ਟਿਕਾਊ ਘਰ 'ਚ। ਬਾਕੀ ਤੁਸੀਂ ਵੀਡੀਓ ਆਪਣੀਆਂ ਚੈੱਕ ਕਰ ਲਓ, ਤੁਹਾਨੂੰ ਮਿਲ ਗਈਆਂ ਹੋਣਗੀਆਂ ਸੀ ਆਪਣੀਆਂ ਪੁਰਾਣੀਆਂ ਵੀਡੀਓ ਵੀ। ਤੇ ਗੱਲ ਆਪਾਂ ਕਰੀਏ ਜੇ ਕਮੈਂਟਾਂ ਦੀ, ਤਾਂ ਕਮੈਂਟ ਦੀ ਗੱਲ ਕਰੀਏ, ਪਹਿਲਾ ਕਮੈਂਟ ਆਪਣੇ ਕੋਲੇ ਜਿਹੜਾ ਪਹੁੰਚਿਆਗਾ, ਆਪਣੇ ਕੋਲੇ ਪਹੁੰਚਿਆਗਾ, ਇਹਨਾਂ ਦਾ ਨਾਮ ਹੈ ਜੀ ਗੁਰਨੂਰ ਕੌਰ। ਇਹਨਾਂ ਨੇ ਵਾਹਵਾ ਵਾਰੀ ਡਿਮਾਂਡ ਕੀਤੀ ਹੈ ਜੀ, ਵਾਹਵਾ ਵਾਰੀ ਕਮੈਂਟ ਵੀ ਕੀਤੇ ਆ, ਇਹਨਾਂ ਦੇ ਪੜ੍ਹੇ ਵੀ ਹੈ ਜੀ। ਇਹਨਾਂ ਨੇ ਪ੍ਰੋਪਰਟੀ ਬਾਰੇ ਕਿਹਾਗਾ ਸੰਗਰੂਰ ਏਰੀਏ ਚੋਂ, ਸੰਗਰੂਰ ਏਰੀਏ ਚੋਂ ਦੇਖਦੇ ਹਾਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਇੱਕ ਆਪਣੇ ਕੋਲੇ ਪੁਸ਼ਪਾ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਕਮੈਂਟ ਕੀਤਾ, ਇਹਨਾਂ ਨੇ ਕਿਹਾ ਹੈਗਾ ਵੈਰੀ ਨਾਈਸ ਵੀਡੀਓ, ਤੇ ਕਹਿੰਦੇ ਨੇ ਵੀ ਮੈਂ ਮਲੇਸ਼ੀਆ ਤੋਂ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮਲੇਸ਼ੀਆ ਤੋਂ ਤੇ ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ, ਕਮੈਂਟ ਵੀ ਕੀਤਾ ਜੀ, ਬਹੁਤ ਚੰਗਾ ਲੱਗਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਹੈਗਾ ਜੀ ਕੀਰਤ ਸਿੰਘ ਇਹਨਾਂ ਦਾ ਨਾਮ ਹੈ, ਇਹਨਾਂ ਨੇ ਸ਼੍ਰੀ ਚਮਕੌਰ ਸਾਹਿਬ ਤੋਂ ਡਿਮਾਂਡ ਕੀਤੀ ਆ ਘਰ ਵਾਸਤੇ, ਤੇ ਜਲਦੀ ਲੈ ਕੇ ਪਹੁੰਚਦੇ ਹਾਂ ਅਸੀਂ। ਆਪਣੇ ਕੋਲੇ ਕਾਫੀ ਘਰ ਇੱਧਰਲੀ ਸਾਈਡ ਤੋਂ ਆਏ ਪਏ ਆ, ਅਸੀਂ ਜਲਦੀ ਆਪਾਂ ਐਡ ਕਰਦੇ ਹਾਂ। ਤੇ ਜਸ਼ਨਦੀਪ ਇਹਨਾਂ ਦਾ ਨਾਮ ਹੈ ਸੀ, ਇਹਨਾਂ ਨੇ ਲੋਕੇਸ਼ਨ ਪੁੱਛੀ ਆ। ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਸੀ, ਜਿਹੜੀ ਕੋਠੀ ਤੇ ਕਮੈਂਟ ਕੀਤਾ, ਬਹੁਤ ਸੋਹਣੀ ਕੋਠੀ ਹੈ ਜੀ ਇਹ। ਤੇ ਜਿਹੜੇ ਮਾਲਕ ਨੇ ਜਾਂ ਜਿਨ੍ਹਾਂ ਦੀ ਕੋਠੀ ਹੈ, ਉਹਨਾਂ ਦਾ ਮੋਬਾਈਲ ਨੰਬਰ ਵੀ ਵੀਡੀਓ 'ਚ ਦਿੱਤਾ ਹੋਇਆ ਸੀ, ਤੇ ਸਾਰਾ ਕੁਝ ਜਾਣਕਾਰੀ ਤੌਰ ਤੇ ਕਿੱਥੇ ਕੋਠੀ ਹੈ ਜੀ, ਕਿਵੇਂ ਹੈ, ਕਾਹ ਤੋਂ ਵੇਚਣੀ ਹੈ, ਸਾਰਾ ਕੁਝ ਦੱਸਿਆ ਹੋਇਆ। ਤੁਸੀਂ ਇੱਕ ਵਾਰੀ ਪੂਰੀ ਕੰਪਲੀਟ ਵੀਡੀਓ ਦੇਖੋ ਜੀ, ਉਹ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਇੱਕ ਆਪਣੇ ਕੋਲੇ ਹਰਮੇਸ਼ ਗਿੱਲ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਪਟਿਆਲੇ ਵਿੱਚ ਕੋਠੀ ਜਾਂ ਘਰ ਵਾਸਤੇ ਕਿਹਾਗਾ, ਕਹਿੰਦੇ ਸੀਗੇ ਸਸਤੇ ਤੋਂ ਸਸਤਾ ਮਿਲ ਜੇ ਜਾਂ ਆਸੇ-ਪਾਸੇ ਪਿੰਡ 'ਚ ਮਿਲ ਜੇ ਤਾਂ ਵੀ ਚੱਲੂਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਟਿਆਲੇ ਦੇ ਲਾਗੇ ਤਾਗੇ ਤੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਡਿਮਾਂਡ ਅਲੱਗ-ਅਲੱਗ ਏਰੀਆ 'ਚੋਂ ਆਉਂਦੀ ਰਹਿੰਦੀ ਹੈ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿੰਨੇ ਵੀ ਰੇਟ ਦਾ, ਚਾਹੇ ਦੋ ਲੱਖ ਦਾ, ਤਿੰਨ ਲੱਖ ਦਾ, ਚਾਰ ਲੱਖ ਦਾ, ਤੁਸੀਂ ਵੇਚਣਾ ਚਾਹੁੰਦੇ ਹੋ ਆਪਦਾ ਘਰ, ਕਿਵੇਂ ਵੀ ਹੈ ਜੀ, ਪੁਰਾਣਾ, ਨਵਾਂ, ਛੋਟਾ, ਵੱਡਾ, ਤੇ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਬਾਕੀ ਕਮੈਂਟ ਬਹੁਤ ਸੋਹਣੇ ਸੀਗੇ ਜਿੰਨੇ ਆਪਾਂ ਪੜ੍ਹੇ ਸੀ, ਬਹੁਤ ਸਾਰੇ ਕਮੈਂਟ ਹੋਰ ਵੀ ਪਏ ਨੇ ਜਿਹੜੀ ਆਪਾਂ ਅਗਲੀ ਵੀਡੀਓ 'ਚ ਪੜਾਂਗੇ। ਅੱਜ ਲਈ ਬਸ ਇੰਨਾ ਹੀ ਸੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ ਜੀ, ਉੱਤੇ ਆਪਣਾ ਵੱਟਸਅੱਪ ਨੰਬਰ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਇੱਕ ਵਾਰੀ ਚੈੱਕ ਕਰ ਲਓ, ਜੇ Subscribe ਨਹੀਂ ਕੀਤਾ ਚੈਨਲ ਤਾਂ Subscribe ਜ਼ਰੂਰ ਕਰ ਦਿਓ, ਆਪਣੇ ਚੈਨਲ ਦੇ ਨਾਲ ਪੱਕੇ ਤੌਰ ਤੇ ਜੁੜ ਜਾਓ, ਆਪਣੇ ਪਰਿਵਾਰ ਦਾ ਹਿੱਸਾ ਤੁਸੀਂ ਵੀ ਬਣ ਜਾਓ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਜੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।